ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਚੱਲਦੇ ਹਾਂ ਜੀ ਕਹਾਣੀ ਦੇ ਵੱਲ। ਗੁਲਾਬ ਕੌਰ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਦੋਨਾਂ ਮੁੰਡਿਆਂ ਨੇ ਉਸ 'ਤੇ ਧਿਆਨ ਦੇਣਾ ਹੀ ਛੱਡ ਦਿੱਤਾ। ਘਰ ਵਾਲੇ ਦੀ ਮੌਤ ਹੋ ਗਈ ਤਾਂ ਦੋਨਾਂ ਮੁੰਡਿਆਂ ਨੇ ਬਿਲਕੁਲ ਵੀ ਧਿਆਨ ਨਾ ਦਿੱਤਾ। ਨੂੰਹਾਂ ਸਾਰਾ ਦਿਨ ਕੰਮ ਕਰਵਾਉਂਦੀਆਂ, ਰੋਟੀ ਵੀ ਮਰਜ਼ੀ ਨਾਲ ਦਿੰਦੀਆਂ। ਇੱਕ ਦਿਨ ਉਹ ਪਿੰਡ ਦੇ ਡੇਰੇ 'ਤੇ ਪੈਸੇ ਮੰਗਣ ਗਈ। ਉੱਥੋਂ ਦੇ ਸੇਵਾਦਾਰ ਨੇ ਉਸ ਦੀ ਹਾਲਤ ਦੇਖ ਕੇ ਉਸ ਨਾਲ ਵਿਆਹ ਕਰਵਾ ਲਿਆ। ਜਦੋਂ ਇਹ ਗੱਲ ਗਲੀ ਗੁਆਂਢ ਵਿੱਚ ਤੇ ਪਿੰਡ ਵਿੱਚ ਪਤਾ ਚੱਲੀ ਤਾਂ ਨੂੰਹਾਂ ਨੇ ਕਿਹਾ, ਮੰਮੀ ਦਾ ਡੇਰੇ ਵਾਲੇ ਬਾਬੇ ਨਾਲ ਚੱਕਰ ਸੀ, ਇਸ ਨੇ ਪਾਪਾ ਨੂੰ ਮਰਵਾਇਆ ਸੀ। ਇਹ ਸੁਣ ਕੇ ਮੁੰਡੇ ਗੁਲਾਬ ਕੌਰ ਨੂੰ ਕੁੱਟਣ ਮਾਰਨ ਲੱਗ ਪਏ ਤੇ ਬਾਬੇ ਨੂੰ ਵੀ ਕੁੱਟ ਮਾਰ ਕੇ ਉੱਥੋਂ ਕੱਢ ਦਿੱਤਾ। ਗੁਲਾਬ ਕੌਰ ਬਹੁਤ ਰੋਈ। ਇੱਕ ਚੀਕ ਦੀ ਆਵਾਜ਼ ਸੁਣਾਈ ਦਿੱਤੀ। ਫਟਾਫਟ ਉੱਠੀ। ਅੱਜ ਸਵੇਰੇ ਬਹੁਤ ਠੰਡ ਪੈ ਰਹੀ ਸੀ। ਕੋਹਰਾ ਬਹੁਤ ਜ਼ਿਆਦਾ ਪੈ ਰਿਹਾ ਸੀ। ਸੂਰਜ ਤਾਂ ਕਈ ਦਿਨਾਂ ਤੋਂ ਨਿਕਲਿਆ ਹੀ ਨਹੀਂ ਸੀ। ਉਹ ਤੇਜ਼ ਠੰਡ ਵਿੱਚ ਗੁਲਾਬ ਕੌਰ ਨਲਕੇ 'ਤੇ ਬੈਠ ਕੇ ਕੱਪੜੇ ਧੋ ਰਹੀ ਸੀ, ਨਾਲ ਹੀ ਰੋ ਰਹੀ ਸੀ। ਉਹ ਕੰਬਦੇ ਹੱਥਾਂ ਨਾਲ ਆਪਣਾ ਸ਼ਾਲ ਠੀਕ ਕਰਦੀ ਤੇ ਕਦੇ ਅੱਖਾਂ ਪੂੰਝਦੀ ਜਲਦੀ-ਜਲਦੀ ਕੱਪੜੇ ਧੋ ਲੈਂਦੀ। ਦੋਨਾਂ ਨੂੰਹਾਂ ਨੇ ਆਪਣੇ ਪਤੀ ਅਤੇ ਬੱਚਿਆਂ ਦੇ ਹਫ਼ਤੇ ਭਰ ਦੇ ਕੱਪੜੇ ਉਸ ਨੂੰ ਫੜਾ ਦਿੱਤੇ ਸੀ। ਇੰਨੀ ਠੰਡ ਦੀ ਵਜ੍ਹਾ ਕਰਕੇ ਉਸ ਦੇ ਨੱਕ ਤੇ ਅੱਖਾਂ ਵਿੱਚੋਂ ਪਾਣੀ ਵਹਿ ਰਿਹਾ ਸੀ, ਪਰ ਜਵਾਬ ਦੇਣ ਦੀ ਉਸ ਦੀ ਹਿੰਮਤ ਨਹੀਂ ਸੀ। ਉਸ ਦੇ ਘਰ ਵਾਲੇ ਨੂੰ ਗੁਜ਼ਰੇ ਨੂੰ ਦੋ ਮਹੀਨੇ ਹੋ ਚੁੱਕੇ ਸੀ। ਉਹਨਾਂ ਨੇ ਦੋ ਮਹੀਨਿਆਂ ਵਿੱਚ ਗੁਲਾਬ ਕੌਰ ਦੀ ਹੈਸੀਅਤ ਇਸ ਘਰ ਵਿੱਚ ਇੱਕ ਕੌਡੀ ਦੀ ਵੀ ਨਹੀਂ ਰਹਿ ਗਈ ਸੀ। ਜਿਸ ਸਮੇਂ ਉਹ ਕੱਪੜੇ ਧੋ ਰਹੀ ਸੀ ਤਾਂ ਰਾਤ ਹੋ ਗਈ। ਗੁਲਾਬ ਕੌਰ ਦੇ ਗੋਡੇ ਬਹੁਤ ਦਰਦ ਕਰਦੇ ਸੀ। ਉਸ ਨੂੰ ਆਪਣਾ ਸਾਰਾ ਸਰੀਰ ਦੁਖਦਾ ਹੋਇਆ ਮਹਿਸੂਸ ਹੋਇਆ। ਸੋਚਣ ਲੱਗੀ, ਮੈਨੂੰ ਬੁਖਾਰ ਹੋ ਗਿਆ ਹੈ। ਗੁਲਾਬ ਕੌਰ ਨੇ ਸੋਚਿਆ ਕਿ ਕੱਪੜੇ ਸੁੱਕਣੇ ਪਾ ਦਿੰਦੀ ਹਾਂ। ਜਿੱਥੇ ਉਸ ਦੀਆਂ ਨੂੰਹਾਂ ਗਰਮ ਕਮਰੇ ਵਿੱਚ ਬੈਠ ਕੇ ਮੂੰਗਫਲੀ ਖਾ ਰਹੀਆਂ ਸੀ ਤੇ ਉਹ ਕੰਮ ਕਰ ਰਹੀ ਸੀ। ਉਹ ਮੌਜ ਨਾਲ ਗੱਲਾਂ ਕਰ ਰਹੀਆਂ ਸੀ। ਜਦੋਂ ਗੁਲਾਬ ਕੌਰ ਉਹਨਾਂ ਦੇ ਕੋਲ ਆਈ ਤਾਂ ਕਹਿੰਦੀਆਂ, ਕਿੰਨੀ ਦੇਰ ਲਗਾ ਤੀ ਮੰਮੀ ਤੁਸੀਂ? ਚਲੋ ਹੁਣ ਜਲਦੀ ਕਰੋ, ਖਾਣਾ ਬਣਾ ਲਵੋ। ਗੈਸ ਵੀ ਖਤਮ ਹੋ ਗਿਆ ਹੈ, ਹੁਣ ਚੁੱਲ੍ਹੇ 'ਤੇ ਹੀ ਕੰਮ ਕਰਨਾ ਪਵੇਗਾ। ਬਾਹਰ ਚੌਂਕੇ ਵਿੱਚ ਖਾਣਾ ਬਣਾ ਲੈ, ਅਜੀਤ ਤੇ ਗੁਰਜੀਤ ਵੀ ਆਉਂਦੇ ਹੋਣਗੇ, ਵੱਡੀ ਨੂੰਹ ਨੇ ਕਿਹਾ। ਗੁਲਾਬ ਕੌਰ ਉਸ ਨੂੰ ਦੇਖਦੀ ਰਹਿ ਗਈ। ਕਹਿੰਦੀ, ਮੇਰਾ ਸਰੀਰ ਦਰਦ ਨਾਲ ਟੁੱਟ ਰਿਹਾ ਹੈ, ਲੱਗਦਾ ਹੈ ਮੈਨੂੰ ਬੁਖਾਰ ਹੋ ਗਿਆ ਹੈ। ਮੈਂ ਦਵਾਈ ਖਾ ਕੇ ਕੁਝ ਦੇਰ ਆਰਾਮ ਕਰਨਾ ਚਾਹੁੰਦੀ ਹਾਂ। ਤਾਂ ਉਸਨੇ ਕਮਜ਼ੋਰ ਜਿਹੀ ਆਵਾਜ਼ ਵਿੱਚ ਕਿਹਾ, ਪਰ ਉਸ ਦੀ ਨੂੰਹ ਸੰਦੀਪ ਨੇ ਮੱਥੇ 'ਤੇ ਤਿਉੜੀਆਂ ਪਾ ਲਈਆਂ। ਕਹਿੰਦੀ, ਮੰਮੀ ਸਾਰਾ ਦਿਨ ਤਾਂ ਬੈਠੀ ਰਹਿੰਦੀ ਹੈ, ਹੁਣ ਸ਼ਾਮ ਨੂੰ ਕੱਪੜੇ ਧੋਂਦੀ ਹੈ। ਹੁਣ ਤੇਰੇ ਤੋਂ ਖਾਣਾ ਨਹੀਂ ਬਣਾਇਆ ਜਾਂਦਾ। ਤੈਨੂੰ ਪਤਾ ਹੈ ਆਪਣੇ ਮੁੰਡਿਆਂ ਦੇ ਸੁਭਾਅ ਤੂੰ ਜਾਣਦੀ ਹੀ ਹੈ, ਸਾਰਾ ਘਰ ਸਿਰ 'ਤੇ ਚੁੱਕ ਲੈਣਗੇ। ਗੈਸ ਖਤਮ ਹੋ ਗਿਆ ਹੈ, ਇਸ ਲਈ ਚੁੱਲ੍ਹੇ 'ਤੇ ਮੈਨੂੰ ਕੰਮ ਨਹੀਂ ਕਰਨਾ ਆਉਂਦਾ, ਤੈਨੂੰ ਹੀ ਕੰਮ ਕਰਨਾ ਪਵੇਗਾ।
ਸੰਦੀਪ ਦੀ ਨੇ ਗੱਲ ਦਾ ਬਤੰਗੜ ਬਣਾ ਲਿਆ। ਗੁਲਾਬ ਕੌਰ ਵਿਚਾਰੀ ਉਸਨੂੰ ਦੇਖਦੀ ਰਹਿ ਗਈ। ਉਸਨੂੰ ਪਤਾ ਸੀ ਕਿ ਖਾਣਾ ਬਣਾਏ ਬਗੈਰ ਉਸਦਾ ਨਹੀਂ ਸਰਨਾ। ਉਹ ਕੰਬਦੇ ਹੋਏ ਹੱਥਾਂ ਨਾਲ ਤੇ ਭਿੱਜੇ ਹੋਏ ਕੱਪੜਿਆਂ ਦੇ ਨਾਲ ਚੌਂਕੇ ਵਿੱਚ ਚਲੀ ਗਈ। ਹਵਾ ਬੜੀ ਠੰਡੀ ਚੱਲ ਰਹੀ ਸੀ। ਡਰਦੇ ਹੋਏ ਹੱਥਾਂ ਨਾਲ ਉਸਨੇ ਚੁੱਲ੍ਹੇ ਵਿੱਚ ਲੱਕੜਾਂ ਲਾਈਆਂ, ਅੱਗ ਬਾਲਣ ਲੱਗੀ। ਧੂੰਆਂ ਉਸਦੀਆਂ ਅੱਖਾਂ ਵਿੱਚ ਜਾ ਰਿਹਾ ਸੀ। ਖੰਘਦੇ ਹੋਏ ਉਹ ਲੱਕੜਾਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇੰਨੇ ਨੂੰ ਉਸ ਦਾ ਮੁੰਡਾ ਅਜੀਤ ਆਇਆ। ਉਹ ਗੁਲਾਬ ਕੌਰ ਨੂੰ ਠੰਡ ਵਿੱਚ ਚੁੱਲ੍ਹੇ 'ਤੇ ਕੰਮ ਕਰਦੀ ਦੇਖ ਇੱਕ ਪਲ ਲਈ ਤਾਂ ਰੁਕ ਗਿਆ। ਗੁਲਾਬ ਕੌਰ ਨੇ ਵੀ ਉਸ ਵੱਲ ਉਮੀਦ ਭਰੀਆਂ ਨਜ਼ਰਾਂ ਨਾਲ ਦੇਖਿਆ। ਅਜੀਤ ਕੁਝ ਪਲ ਤੱਕ ਉਸਨੂੰ ਦੇਖਣ ਤੋਂ ਬਾਅਦ ਆਪਣੇ ਕਮਰੇ ਵਿੱਚ ਚਲਾ ਗਿਆ। ਗੁਲਾਬ ਕੌਰ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਉਹ ਜਾਣਦੀ ਸੀ ਕਿ ਅਜੀਤ ਨੇ ਉਸ ਦੇ ਦੇ ਨਾਲ ਜੋ ਇੱਕ ਸਾਲ ਪਹਿਲਾਂ ਹੋਇਆ ਸੀ, ਉਸ ਤੋਂ ਬਾਅਦ ਉਸਦੇ ਅੱਤਿਆਚਾਰ ਵੱਧ ਗਏ ਹਨ ਮੇਰੇ 'ਤੇ। ਪਰ ਫਿਰ ਵੀ ਗੁਲਾਬ ਕੌਰ ਅਜੀਤ ਅਤੇ ਗੁਰਜੀਤ ਅਤੇ ਉਹਨਾਂ ਦੀਆਂ ਪਤਨੀਆਂ ਦੇ ਕਹਿਣ 'ਤੇ ਖਾਣਾ ਬਣਾਉਣ ਲੱਗ ਪਈ। ਥੋੜ੍ਹੀ ਦੇਰ ਬਾਅਦ ਸੰਦੀਪ ਕਮਰੇ 'ਚੋਂ ਨਿਕਲੀ। "ਮੰਮੀ, ਅਜੇ ਤੱਕ ਖਾਣਾ ਨਹੀਂ ਬਣਿਆ? ਅਜੀਤ ਰੌਲਾ ਪਾ ਰਿਹਾ ਹੈ। ਉਹ ਕਹਿ ਰਿਹਾ ਹੈ ਕਿ ਮੰਮੀ ਨੂੰ ਕਹਿ ਜ਼ਰਾ ਜਲਦੀ ਹੱਥ ਚਲਾਵੇ, ਸਾਰਾ ਦਿਨ ਫਾਲਤੂ ਬੈਠ ਕੇ ਕੱਢ ਦਿੰਦੀ ਹੈ ਮੰਮੀ।" ਸੰਦੀਪ ਨੇ ਦੀ ਗੱਲ ਕਹੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦੁੱਖ ਨਾਲ ਚੂਰ-ਚੂਰ ਹੋ ਗਈ। ਇੱਕ ਸਾਲ ਪਹਿਲਾਂ ਵਾਲਾ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਘੁੰਮਣ ਲੱਗਿਆ। ਉਹ ਚੁੱਪ ਜਿਹੀ ਹੋ ਗਈ ਤੇ ਜਲਦੀ-ਜਲਦੀ ਪਤੀਲੀ ਵਿੱਚ ਕੜਛੀ ਮਾਰਨ ਲੱਗੀ। ਸੰਦੀਪ ਦੁਬਾਰਾ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਬੁਖ਼ਾਰ ਨਾਲ ਸੜਦੇ ਹੋਏ ਸਰੀਰ ਨਾਲ ਗੁਲਾਬ ਕੌਰ ਨੇ ਜਿਵੇਂ-ਕਿਵੇਂ ਕਰਕੇ ਰੋਟੀ ਸਬਜ਼ੀ ਤਿਆਰ ਕਰ ਦਿੱਤੀ। ਦੋਨੇ ਨੂੰਹਾਂ ਕਮਰੇ 'ਚੋਂ ਬਾਹਰ ਆਈਆਂ ਤੇ ਆਪਣੇ-ਆਪਣੇ ਹਿੱਸੇ ਦਾ ਖਾਣਾ ਲੈ ਕੇ ਦੋਨੇ ਵਾਪਸ ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ। ਖਾਣਾ ਬਣਾ ਕੇ ਗੁਲਾਬ ਕੌਰ ਪਾਠ ਕਰਨ ਚਲੀ ਗਈ। ਬੜੀ ਮੁਸ਼ਕਲ ਨਾਲ ਜਦੋਂ ਉਹ ਪਾਠ ਕਰਕੇ ਚੁੱਲ੍ਹੇ ਦੇ ਕੋਲ ਆਈ ਤਾਂ ਸਬਜ਼ੀ ਵਾਲੀ ਪਤੀਲੀ ਦਾ ਢੱਕਣ ਪਾਸੇ ਹਟਿਆ ਹੋਇਆ ਸੀ। ਬਿੱਲੀ ਉਸ ਵਿੱਚ ਮੂੰਹ ਮਾਰ ਰਹੀ ਸੀ। ਗੁਲਾਬ ਕੌਰ ਨੇ ਉਸ ਨੂੰ ਭਜਾਇਆ ਤੇ ਬੜੀ ਮੁਸ਼ਕਲ ਨਾਲ ਹਿੰਮਤ ਕਰਕੇ ਬਾਹਰ ਆਈ। ਉਸ ਨੂੰ ਬੜੀ ਭੁੱਖ ਲੱਗੀ ਸੀ ਤੇ ਪਰ ਬਿੱਲੀ ਨੇ ਸਾਰਾ ਖਾਣਾ ਖ਼ਰਾਬ ਕੀਤਾ। ਉਹਨੇ ਸੋਚਿਆ, ਹੁਣ ਮੈਂ ਕੀ ਕਰਾਂ? ਗੁਲਾਬ ਕੌਰ ਨੇ ਬੇਵੱਸੀ ਜਿਹੀ ਨਾਲ ਅੱਗੇ ਹੋ ਕੇ ਪਤੀਲੇ ਨੂੰ ਦੇਖਿਆ ਤਾਂ ਸਬਜ਼ੀ ਤਾਂ ਸੀ, ਪਰ ਵਿੱਚੋਂ ਕੁਝ ਬਿੱਲੀ ਖਾ ਗਈ ਸੀ। ਗੁਲਾਬ ਕੌਰ ਦਾ ਦਿਲ ਨਾ ਮੰਨਿਆ। ਉਹ ਹੁਣ ਸਬਜ਼ੀ ਨੂੰ ਚੱਕੇ ਬਿਨਾਂ ਚੁੱਪਚਾਪ ਪਤੀਲਾ ਰੱਖ ਦਿੱਤਾ। ਰੋਟੀ ਵਾਲੇ ਡੱਬੇ ਵਿੱਚੋਂ ਇੱਕ ਠੰਡੀ ਜਿਹੀ ਰੋਟੀ ਪਈ ਸੀ। ਗੁਲਾਬ ਕੌਰ ਨੇ ਰੋਟੀ ਲਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਦੋਨੇ ਮੁੰਡੇ ਆਪਣੀਆਂ ਘਰਵਾਲੀਆਂ ਨਾਲ ਮਗਨ ਸੀ। ਬਜ਼ੁਰਗ ਮਾਂ ਨੂੰ ਪੁੱਛਣ ਦਾ ਕਿਸੇ ਨੂੰ ਕੋਈ ਖ਼ਿਆਲ ਨਹੀਂ ਸੀ। ਪਾਣੀ ਦੇ ਨਾਲ ਰੋਟੀ ਖਾਂਦੇ ਹੋਏ ਗੁਲਾਬ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ।
ਹੱਸਦੇ-ਵੱਸਦੇ ਘਰ ਹੁੰਦੇ ਹੋਏ ਵੀ ਉਸਦੀ ਇਹੋ ਜਿਹੀ ਹਾਲਤ ਹੈ। ਦੋਨੇ ਮੁੰਡੇ ਉਸਦਾ ਖ਼ਿਆਲ ਨਹੀਂ ਕਰਦੇ ਸੀ। ਇੱਕ ਸਾਲ ਪਹਿਲਾਂ ਵਾਲੀ ਘਟਨਾ ਤੋਂ ਬਾਅਦ ਅਜੀਤ ਨੇ ਤਾਂ ਉਸਦੇ ਨਾਲ ਆਪਣੇ ਪਾਪਾ ਦੇ ਹੁੰਦੇ ਹੋਏ ਹੀ ਗੱਲ ਕਰਨੀ ਛੱਡ ਦਿੱਤੀ ਸੀ। ਹੁਣ ਤਾਂ ਪਿਓ ਮਰੇ ਹੋਏ ਨੂੰ ਵੀ ਦੋ ਮਹੀਨੇ ਗੁਜ਼ਰ ਚੁੱਕੇ ਸੀ। ਨੂੰਹਾਂ ਤੇ ਮੁੰਡਿਆਂ ਨੇ ਉਸ 'ਤੇ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ। ਕੁਝ ਹੀ ਦੇਰ ਵਿੱਚ ਗੁਲਾਬ ਕੌਰ ਨੂੰ ਬੁਖ਼ਾਰ ਹੋ ਗਿਆ। ਉਸਦਾ ਸਰੀਰ ਦਰਦ ਨਾਲ ਪੂਰੀ ਤਰ੍ਹਾਂ ਟੁੱਟ ਰਿਹਾ ਸੀ। ਮੰਜੇ 'ਤੇ ਬੇਵੱਸੀ ਨਾਲ ਇੱਧਰ-ਉੱਧਰ ਪਾਸੇ ਮਾਰਦੀ ਉਹ ਠੰਢ ਨਾਲ ਕੰਬ ਰਹੀ ਸੀ। ਕਈ ਵਾਰ ਉਸਨੇ ਸੋਚਿਆ ਕਿ ਉੱਠ ਕੇ ਮੁੰਡਿਆਂ ਵਿੱਚੋਂ ਕਿਸੇ ਨੂੰ ਦੱਸੇ, ਪਰ ਉਸ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਇਸ ਤਰ੍ਹਾਂ ਪਾਸੇ ਮਾਰਦੇ-ਮਾਰਦੇ ਉਹ ਕਦੋਂ ਬੇਹੋਸ਼ ਹੋ ਗਈ, ਉਸਨੂੰ ਪਤਾ ਹੀ ਨਾ ਚੱਲਿਆ। ਇਹ ਕਿਸੇ ਦੇ ਫਿਰ ਜ਼ੋਰ ਨਾਲ ਫ਼ਰਸ਼ 'ਤੇ ਡਿੱਗਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਸਦੀ ਅੱਖ ਖੁੱਲ੍ਹੀ। ਉਹ ਉੱਠ ਕੇ ਬੈਠ ਗਈ। ਸਾਰੀ ਰਾਤ ਬੁਖ਼ਾਰ ਹੋਣ ਕਰਕੇ ਉਸਦਾ ਸਿਰ ਦਰਦ ਕਰ ਰਿਹਾ ਸੀ। "ਆਰਾਮ ਨਾਲ ਸੌਂ ਰਹੀ ਏਂ ਤੂੰ, ਇੱਧਰ ਬਾਹਰ ਆ, ਦੋਨਾਂ ਮੁੰਡਿਆਂ ਨੇ ਕੰਮ 'ਤੇ ਜਾਣਾ ਹੈ।" ਉਸਦੀ ਨੂੰਹ ਨੇ ਹੁਕਮ ਚਲਾਇਆ। "ਜਲਦੀ ਉੱਠ ਕੇ ਖਾਣਾ ਬਣਾ। ਤੈਨੂੰ ਪਤਾ ਹੈ ਮੈਂ ਇਸ ਵਕਤ ਕੰਮ ਨਹੀਂ ਕਰ ਸਕਦੀ। ਕੰਮ ਕਰਨ ਲੱਗੀ ਤਾਂ ਮੇਰਾ ਮੁੰਡਾ ਰੋਊਗਾ।" ਨੂੰਹ ਨੇ ਹੁਕਮ ਵਜਾਉਂਦੇ ਹੋਏ ਕਿਹਾ। "ਤੂੰ ਇਹੀ ਚਾਹੁੰਦੀ ਹੈਂ ਕਿ ਤੇਰਾ ਇਹਦਾ ਮੁੰਡਾ ਰੋਵੇ?" ਛੋਟੀ ਨੂੰਹ ਸਿਰ 'ਤੇ ਖੜ੍ਹੀ ਉਸਨੂੰ ਅੱਖਾਂ ਕੱਢ ਰਹੀ ਸੀ। ਗੁਲਾਬ ਕੌਰ ਦੇ ਬੁੱਲ੍ਹ ਸੁੱਕ ਰਹੇ ਸੀ। ਉਸਨੇ ਉਸਨੂੰ ਦੱਸਣਾ ਚਾਹਿਆ ਕਿ ਉਸਨੂੰ ਬੁਖ਼ਾਰ ਹੈ, ਪਰ ਛੋਟੀ ਨੂੰਹ ਆਰਾਮ ਨਾਲ ਵਾਪਸ ਚਲੀ ਗਈ ਤੇ ਉਸਨੂੰ ਦੇਖਦੀ ਰਹੀ। ਬੁਖ਼ਾਰ ਤਾਂ ਉਤਰਿਆ ਸੀ, ਪਰ ਉਸਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਸੀ। ਜਿਵੇਂ-ਕਿਵੇਂ ਉਹ ਬਾਹਰ ਆਈ। ਗੈਸ ਵੀ ਨਹੀਂ ਸੀ, ਚੁੱਲ੍ਹੇ 'ਤੇ ਖਾਣਾ ਬਣਾਉਣ ਲੱਗੀ। ਅਜੀਤ ਵਿਹੜੇ ਵਿੱਚ ਤਿਆਰ ਹੋਇਆ ਫਿਰਦਾ ਸੀ। ਗੁਲਾਬ ਕੌਰ ਨੇ ਜਲਦੀ ਨਾਲ ਉਸਦੀ ਚਾਹ ਤੇ ਇੱਕ ਪਰੌਂਠਾ ਬਣਾ ਕੇ ਅਜੀਤ ਦੇ ਕਮਰੇ ਵਿੱਚ ਲੈ ਗਈ। ਉਸ ਉਹ ਸਾਹਮਣੇ ਬੈਠਾ ਬੂਟ ਪਾ ਰਿਹਾ ਸੀ। ਆਪਣੀ ਮਾਂ ਨੂੰ ਦੇਖਦੇ ਹੀ ਉਸਦੇ ਚਿਹਰੇ ਦੀ ਖੁਸ਼ੀ ਅਚਾਨਕ ਗੁੱਸੇ ਵਿੱਚ ਬਦਲ ਗਈ। ਗੁਲਾਬ ਕੌਰ ਨੇ ਖਾਣਾ ਉਸਦੇ ਸਾਹਮਣੇ ਰੱਖਿਆ। ਬੜੇ ਪਿਆਰ ਨਾਲ ਬੋਲੀ, "ਅਜੀਤ ਬੇਟਾ, ਖਾਣਾ ਖਾ ਲੈ।" ਅਜੀਤ ਨੇ ਇੱਕ ਗੁੱਸੇ ਭਰੀ ਨਜ਼ਰ ਨਾਲ ਆਪਣੀ ਮਾਂ ਨੂੰ ਦੇਖਿਆ ਤੇ ਫਿਰ ਅਗਲੇ ਹੀ ਪਲ ਉਸਨੇ ਹੱਥ ਮਾਰ ਕੇ ਚਾਹ ਵਾਲਾ ਕੱਪ ਹੇਠਾਂ ਫ਼ਰਸ਼ 'ਤੇ ਸੁੱਟ ਦਿੱਤਾ। ਗੁਲਾਬ ਕੌਰ ਇੱਕਦਮ ਸਹਿਮ ਕੇ ਪਿੱਛੇ ਹਟ ਗਈ। "ਸੰਦੀਪ, ਓ ਸੰਦੀਪ, ਕਿੱਥੇ ਮਰ ਗਈ? ਹਜ਼ਾਰ ਵਾਰ ਕਿਹਾ ਮੇਰਾ ਨਾਸ਼ਤਾ ਤੇ ਖਾਣਾ ਤੂੰ ਲੈ ਕੇ ਆਇਆ ਕਰ, ਪਰ ਇਸਦੇ ਬਾਅਦ ਵੀ ਤੂੰ ਇਸ ਔਰਤ ਨੂੰ ਮੇਰੇ ਸਾਹਮਣੇ ਭੇਜ ਦਿੰਦੀ ਹੈਂ। ਮੈਂ ਇਸਦੀ ਸ਼ਕਲ ਵੀ ਨਹੀਂ ਦੇਖਣਾ ਚਾਹੀਦਾ।" ਉਹੀ ਰਾਜਨੀਤੀ ਫਿਰ ਸ਼ੁਰੂ ਹੋ ਗਈ। ਹੁਣ ਦੇਖਿਆ ਬਗੈਰ ਖਾਧੇ ਕੁਝ ਦੇਖਿਆ ਬਗੈਰ ਅਜੀਤ ਖਾਧੇ ਪੀਤੇ ਬਿਨਾਂ ਹੀ ਕੰਮ 'ਤੇ ਚਲਾ ਗਿਆ ਤੇ ਫਿਰ ਉਸਦੀ ਨੂੰਹ ਕਹਿਣ ਲੱਗੀ।
ਹੁਣ ਤਾਂ ਤੇਰੇ ਦਿਲ ਨੂੰ ਸਕੂਨ ਮਿਲ ਗਿਆ ਹੋਣਾ ਹੈ ਨਾ? ਤੇਰਾ ਪੁੱਤ ਭੁੱਖਾ ਚਲਾ ਗਿਆ।" ਗੁਲਾਬ ਕੌਰ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। "ਮਾਂ ਆਪਣੇ ਪੁੱਤ ਨੂੰ ਭੁੱਖਾ ਜਾਂਦੇ ਖੁਸ਼ ਹੋ ਸਕਦੀ ਹੈ?" ਉਸ ਨੇ ਕਿਹਾ ਤੇ ਉਸ ਨੂੰ ਫਿਰ ਦੁਬਾਰਾ ਬੁਖ਼ਾਰ ਚੜ੍ਹ ਗਿਆ। ਉਸ ਦੇ ਪੈਰ ਲੜਖੜਾ ਰਹੇ ਸਨ। ਮੁਸ਼ਕਲ ਨਾਲ ਉਹ ਬਾਹਰ ਆਈ, ਜਿੱਥੇ ਗੁਰਜੀਤ ਨਾਸ਼ਤਾ ਕਰਕੇ ਕਮਰੇ ਤੋਂ ਬਾਹਰ ਨਿਕਲ ਰਿਹਾ ਸੀ। ਕਹਿੰਦੀ, "ਗੁਰਜੀਤ, ਮੇਰੀ ਤਬੀਅਤ ਬਹੁਤ ਖ਼ਰਾਬ ਹੈ, ਮੈਨੂੰ ਕੋਈ ਦਵਾਈ ਦਵਾ ਦੇ।" ਉਸ ਨੇ ਹਿੰਮਤ ਕਰਕੇ ਕਿਹਾ ਤਾਂ ਗੁਰਜੀਤ ਵੀ ਲਾਪਰਵਾਹੀ ਨਾਲ ਕਿਹਾ ਕਿ ਮੰਮੀ, ਮੈਂ ਮੇਰੇ ਹਿਸਾਬ ਨਾਲ ਤਾਂ ਮੇਰੇ ਕੰਮ ਦਾ ਸਮਾਂ ਹੋ ਗਿਆ ਹੈ। ਮੇਰੇ ਕੋਲ ਨਾਲੇ ਕਿਹੜਾ ਕੋਈ ਦਵਾਈ ਹੈ, ਮੈਂ ਕੋਈ ਡਾਕਟਰ ਥੋੜ੍ਹੀ ਹਾਂ। ਫਰਿੱਜ ਦੇ ਉੱਪਰ ਗੋਲੀਆਂ ਦਾ ਪੱਤਾ ਪਿਆ ਹੈ, ਉਹਨਾਂ ਵਿੱਚੋਂ ਇੱਕ ਗੋਲੀ ਕੱਢ ਕੇ ਖਾ ਲੈ, ਉਸ ਨਾਲ ਬੁਖ਼ਾਰ ਉਤਰ ਜਾਵੇਗਾ। ਲਾਪਰਵਾਹੀ ਜਿਹੀ ਕਰਦੇ ਹੋਏ ਉਹ ਆਪਣਾ ਸਮਾਨ ਚੁੱਕ ਕੇ ਚਲਾ ਗਿਆ। ਗੁਲਾਬ ਕੌਰ ਜਿੱਥੇ ਖੜ੍ਹੀ ਸੀ, ਉੱਥੇ ਹੀ ਖੜ੍ਹੀ ਰਹਿ ਗਈ। ਚੁੱਲ੍ਹੇ 'ਤੇ ਰੱਖੀ ਹੋਈ ਉਸ ਦੀ ਚਾਹ ਨੇ ਉੱਬਲ-ਉੱਬਲ ਕੇ ਉਸ ਦੀ ਅੱਗ ਬੁਝਾ ਦਿੱਤੀ ਸੀ। ਦੋਨੇ ਨੂੰਹਾਂ ਦੁਬਾਰਾ ਫਿਰ ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ ਤੇ ਫਿਰ ਸੌਂ ਗਈਆਂ। "ਉਸ ਨੇ ਕੀ ਕਰਨਾ ਹੈ, ਇਸ ਨੇ ਤਾਂ ਸੌਂ ਕੇ ਹੀ ਸਾਰਾ ਦਿਨ ਕੱਢਣਾ ਹੈ।" ਦੋਨੇ ਨੂੰਹਾਂ ਨੇ ਹੁਕਮ ਚਲਾਇਆ। "ਦਵਾਈਆਂ ਖਾ ਕੇ ਬੁਖ਼ਾਰ ਉਤਰ ਜਾਵੇਗਾ ਤੇ ਕੰਮ ਕਰ ਲਈਂ।" ਦੋਨੇ ਉਸ 'ਤੇ ਹੁਕਮ ਚਲਾ ਕੇ ਕਹਿਣ ਲੱਗੀਆਂ। "ਭਾਂਡੇ ਵੀ ਸਾਫ਼ ਕਰਨ ਵਾਲੇ ਪਏ ਨੇ, ਬਿੱਲੀਆਂ ਭਾਂਡਿਆਂ ਨੂੰ ਦੇਖ ਕੇ ਇੱਥੇ ਚੌਂਕੇ ਵਿੱਚ ਆ ਜਾਂਦੀਆਂ ਨੇ, ਥਾਂ-ਥਾਂ ਮਿੱਟੀ ਖਿੱਲਰੀ ਪਈ ਹੈ। ਤੂੰ ਫਰਿੱਜ 'ਤੇ ਰੱਖੀਆਂ ਹੋਈਆਂ ਦਵਾਈਆਂ ਵਿੱਚੋਂ ਬੁਖ਼ਾਰ ਦੀ ਗੋਲੀ ਖਾ ਲੈ।" ਗੋਲੀ ਖਾਂਦੇ ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਇੱਕ ਤਾਂ ਉਸ ਨੂੰ ਬੁਖ਼ਾਰ ਚੜ੍ਹਿਆ ਹੋਇਆ ਸੀ। ਉਸ ਨੂੰ ਆਪਣੇ ਘਰ ਵਾਲੇ ਦੀ ਅੱਜ ਬੜੀ ਯਾਦ ਆ ਰਹੀ ਸੀ, ਜਿਸ ਦੇ ਹੁੰਦਿਆਂ ਉਸ ਦੀ ਜ਼ਿੰਦਗੀ ਬੜੀ ਵਧੀਆ ਸੀ। ਠੰਢ ਉਸ ਦੇ ਜੋੜਾਂ ਵਿੱਚ ਵੜੀ ਹੋਈ ਸੀ। ਜਿਵੇਂ-ਤਿਵੇਂ ਉਸ ਨੇ ਸਾਰੇ ਭਾਂਡੇ ਤੇ ਸਾਫ਼-ਸਫ਼ਾਈ ਕਰਕੇ ਸੰਦੀਪ ਨੂੰ ਕਿਹਾ ਕਿ ਮੇਰਾ ਕੰਮ ਪੂਰਾ ਹੋ ਗਿਆ ਸੰਦੀਪ। ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਸੰਦੀਪ ਕੋਈ ਨਾ ਕੋਈ ਕੰਮ ਉਸ ਨੂੰ ਗਿਣਾਉਂਦੀ ਹੀ ਜਾ ਰਹੀ ਸੀ। ਇੱਕ ਪਾਸੇ ਬੰਨ੍ਹੀ ਗਾਂ ਚਵਾਉਣ, ਪੱਠੇ ਪਾਉਣ ਤੋਂ ਲੈ ਕੇ ਚੁੱਲ੍ਹੇ-ਚੌਂਕੇ ਤੇ ਸਾਰੇ ਸਾਫ਼-ਸਫ਼ਾਈ ਦਾ ਕੰਮ ਗੁਲਾਬ ਕੌਰ ਤੋਂ ਹੀ ਕਰਵਾਇਆ ਜਾਂਦਾ ਸੀ। ਉਹ ਬੜੀ ਔਖੀ ਹੋ ਕੇ ਕੰਮ ਕਰਦੀ ਸੀ। ਉਸ ਦਾ ਸਾਹ ਉੱਖੜ ਜਾਂਦਾ। ਉਹ ਜਿੱਥੇ ਪੈ ਜਾਂਦੀ, ਉੱਥੇ ਹੀ ਸੌਂ ਜਾਂਦੀ ਸੀ। ਦੋਨੇ ਮੁੰਡੇ ਆਉਂਦੇ ਤਾਂ ਨੂੰਹਾਂ ਸਿਰ 'ਤੇ ਹੱਥ ਮਾਰ ਕੇ ਕਹਿੰਦੀਆਂ, "ਮੰਮੀ ਨੂੰ ਤਾਂ ਸੌਣ ਦੇ ਇਲਾਵਾ ਹੋਰ ਕੋਈ ਕੰਮ ਨਹੀਂ, ਨਾ ਇਹ ਪਾਠ ਕੰਮ ਕਰਦੀ ਹੈ ਤੇ ਨਾ ਹੀ ਕੋਈ ਪਾਠ ਪੂਜਾ ਕਰਦੀ ਹੈ। ਹੋਰ ਨਹੀਂ ਕੁਝ ਕਰ ਸਕਦੀ ਤਾਂ ਪਾਠ ਤਾਂ ਕਰ ਲਿਆ ਕਰੇ।"
ਇਸ ਦੀ ਉਮਰ ਦੀਆਂ ਔਰਤਾਂ ਤਾਂ ਕਿੰਨੇ ਕੰਮ ਕਰਦੀਆਂ। ਇੱਕ ਆਪਣੀ ਮੰਮੀ ਹੈ ਜਿਸ ਨੂੰ ਆਰਾਮ ਕਰਨ ਦਾ ਹੀ ਸ਼ੌਕ ਹੈ। ਮੁੰਡੇ ਸੁਣ ਕੇ ਨੱਕ ਚੜ੍ਹਾਉਣ ਲੱਗੇ। ਗੱਲ ਸੱਚ ਸੀ। ਉਹਨਾਂ ਨੇ ਕਦੇ ਵੀ ਆਪਣੀ ਮਾਂ ਨੂੰ ਪਾਠ ਕਰਦੇ ਹੋਏ ਨਹੀਂ ਦੇਖਿਆ ਸੀ। ਉਹਨਾਂ ਦੀ ਅਕਲ ਵਿੱਚ ਇਹ ਗੱਲ ਨਹੀਂ ਆਉਂਦੀ ਸੀ ਕਿ ਮੰਮੀ ਸਾਰਾ ਦਿਨ ਕੰਮ-ਕਾਰ ਵਿੱਚ ਵੜੀ ਰਹਿੰਦੀ ਹੈ। ਵੈਸੇ ਵੀ ਇਸ ਉਮਰ ਦੀਆਂ ਔਰਤਾਂ ਵਿੱਚ ਕਿੱਥੋਂ ਇੰਨੀ ਤਾਕਤ ਹੁੰਦੀ ਹੈ ਕਿ ਉਹ ਘਰ ਦਾ ਕੰਮ ਵੀ ਕਰਨ ਤੇ ਪਾਠ ਪੂਜਾ ਵੀ ਕਰਨ। ਗੁਲਾਬ ਕੌਰ ਇਹ ਸਾਰੀਆਂ ਗੱਲਾਂ ਸੁਣਦੀ ਰਹੀ, ਪਰ ਉਸ ਦੀ ਸੁਣਨ ਵਾਲਾ ਕੌਣ ਸੀ? ਕੋਈ ਨਹੀਂ ਉਸ ਦੀ ਸੁਣਦਾ ਸੀ। ਦੁਖੀ ਹੋਣ ਦੇ ਬਾਵਜੂਦ ਵੀ ਉਹ ਕੁਝ ਨਹੀਂ ਕਰ ਸਕਦੀ ਸੀ। ਜਿਵੇਂ-ਤਿਵੇਂ ਕਰਕੇ ਦਿਨ ਤਾਂ ਉਹ ਕੱਟ ਰਹੀ ਸੀ, ਪਰ ਉਸ ਨੂੰ ਰਾਤ ਨੂੰ ਨੀਂਦ ਨਾ ਆਉਂਦੀ। ਉਸ ਦੀਆਂ ਨੂੰਹਾਂ ਉਸ ਤੋਂ ਸਮੇਂ ਸਿਰ ਖਾਣਾ ਤਾਂ ਬਣਵਾ ਲੈਂਦੀਆਂ। ਉਹ ਘਰ ਵਿੱਚ ਆਲੂ ਗੋਭੀ ਬਣਦੀ, ਆਲੂ ਮਟਰ ਬਣਾਏ ਜਾਂਦੇ, ਸਾਰੀ ਸਬਜ਼ੀ ਬਾਕੀ ਖਾ ਲੈਂਦੇ ਤੇ ਉਸ ਨੂੰ ਉਸਦੀ ਨੂੰਹ ਸੰਦੀਪ ਆਲੂ ਕੱਢ ਕੇ ਫੜਾ ਦਿੰਦੀ ਜਾਂ ਫਿਰ ਬੱਚਿਆਂ ਦੀ ਬਚੀ ਹੋਈ ਸਬਜ਼ੀ ਰੋਟੀ ਉਸ ਨੂੰ ਫੜਾ ਦਿੰਦੀ ਤੇ ਇੱਕ ਚਾਹ ਦਾ ਕੱਪ ਦੇ ਦਿੰਦੀ। ਸਬਜ਼ੀ ਖਤਮ ਹੋ ਗਈ ਹੈ ਮੰਮੀ, ਜਾਂ ਫਿਰ ਇੰਨਾ ਕਹਿ ਦਿੰਦੀ। ਗੁਲਾਬ ਕੌਰ ਚੁੱਪ ਹੋ ਜਾਂਦੀ। ਇੰਨਾ ਵੀ ਨਾ ਕਹਿ ਸਕਦੀ ਕਿ ਕੁਝ ਦੇਰ ਪਹਿਲਾਂ ਤਾਂ ਉਸਨੇ ਪਤੀਲਾ ਭਰ ਕੇ ਸਬਜ਼ੀ ਦਾ ਬਣਾਇਆ ਸੀ, ਆਖਰ ਉਹ ਸਬਜ਼ੀ ਗਈ ਕਿੱਥੇ? ਇੰਨਾ ਤਾਂ ਜਾਣਦੀ ਹੀ ਸੀ ਕਿ ਸੰਦੀਪ ਉਸ ਨੂੰ ਖਾਣਾ ਆਪ ਫੜਾਉਂਦੀ ਸੀ ਤੇ ਬਾਕੀ ਖਾਣਾ ਆਪਣੇ ਕਮਰੇ ਵਿੱਚ ਲੈ ਜਾਂਦੀ ਸੀ। ਉਸ ਦਿਨ ਵੀ ਇਸ ਤਰ੍ਹਾਂ ਹੀ ਹੋਇਆ। ਸੰਦੀਪ ਗੁਲਾਬ ਕੌਰ ਦੇ ਬਿਮਾਰ ਹੋਣ ਕਰਕੇ ਸਾਰਿਆਂ ਦੇ ਕੱਪੜੇ ਧੋ ਕੇ ਹਟੀ ਤੇ ਸੰਦੀਪ ਦੇ ਘਰ ਵਾਲਾ ਬਾਹਰੋਂ ਚਿਕਨ ਲੈ ਕੇ ਆਇਆ ਸੀ। "ਮੰਮੀ, ਲੈ ਫੜ ਚਿਕਨ ਬਣਾ ਦੇ।" ਸੰਦੀਪ ਕਹਿਣ ਲੱਗੀ, "ਤੈਨੂੰ ਪਤਾ ਹੈ ਮੇਰੀ ਤਬੀਅਤ ਦਾ, ਮੀਟ ਦੇਖ ਕੇ ਮੈਨੂੰ ਉਲਟੀ ਆ ਜਾਂਦੀ ਹੈ, ਨਹੀਂ ਮੈਂ ਖੁਦ ਬਣਾ ਲੈਂਦੀ।" ਸੰਦੀਪ ਨੇ ਸਾਰਾ ਕੰਮ ਉਸ ਦੇ ਸਿਰ 'ਤੇ ਸਿੱਟ ਦਿੱਤਾ। ਉਹ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਸੀ। ਉਸ ਨੂੰ ਚੰਗੀ ਤਰ੍ਹਾਂ ਪਤਾ ਸੀ ਅਜੀਤ ਨੂੰ ਬੱਚੇ ਦੀ ਕਿੰਨੀ ਇੱਛਾ ਹੈ, ਇਸ ਲਈ ਉਹ ਹਰ ਵਕਤ ਆਪਣੀ ਪ੍ਰੈਗਨੈਂਸੀ ਨੂੰ ਹਥਿਆਰ ਬਣਾ ਕੇ ਰੱਖਦੀ ਸੀ। ਗੁਲਾਬ ਕੌਰ ਤੋਂ ਕੰਮ ਕਰਵਾਉਂਦੀ। ਗੁਲਾਬ ਕੌਰ ਨੇ ਅਜੀਤ ਦਾ ਨਾਮ ਸੁਣਿਆ ਤਾਂ ਉਸ ਦੇ ਦਿਲ ਵਿੱਚ ਇੱਕ ਉਮੀਦ ਦੀ ਕਿਰਨ ਜਾਗੀ, ਸ਼ਾਇਦ ਅੱਜ ਮੇਰੇ ਹੱਥਾਂ ਦਾ ਬਣਿਆ ਹੋਇਆ ਚਿਕਨ ਖਾ ਕੇ ਉਸ ਦਾ ਦਿਲ ਨਰਮ ਹੋ ਜਾਵੇ ਤੇ ਖੁਦ ਉਸ ਨੂੰ ਦੱਸਾਂਗੀ ਕਿ ਮੈਂ ਕਿੰਨੇ ਪਿਆਰ ਨਾਲ ਤੇਰੇ ਵਾਸਤੇ ਖਾਣਾ ਬਣਾਇਆ ਹੈ। ਤਬੀਅਤ ਖਰਾਬ ਹੋਣ ਦੇ ਬਾਵਜੂਦ ਵੀ ਉਸ ਨੇ ਜਿਵੇਂ-ਕਿਵੇਂ ਉੱਠ ਕੇ ਖਾਣਾ ਤਿਆਰ ਕੀਤਾ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਕਿਉਂਕਿ ਉਸ ਨੇ ਸਵੇਰ ਦੀ ਚਾਹ ਨਾਲ ਬਿਸਕੁਟ ਹੀ ਖਾਧੇ ਸੀ, ਹੋਰ ਕੁਝ ਨਹੀਂ ਖਾਧਾ ਸੀ।
ਸੰਦੀਪ ਨਿਕਲੀ ਤੇ ਕਹਿੰਦੀ, ਮੰਮੀ, ਆਹ ਮੇਰੀ ਮੰਮੀ ਦੇ ਕੱਪੜੇ ਮੇਰੇ ਕੋਲ ਪਏ ਨੇ, ਜ਼ਰਾ ਫਟਾਫਟ ਇਹਨਾਂ ਨੂੰ ਆਪਣੇ ਪਿਛਲੇ ਸਾਈਡ ਵਾਲੀ ਗਲੀ ਵਿੱਚ ਹਰਮਨ ਕੇ ਘਰੇ ਫੜਾ ਦਿਓ। ਹਰਮਨ ਦੀ ਦੁਕਾਨ ਮੇਰੇ ਪੇਕੇ ਪਿੰਡ ਦੇ ਨੇੜੇ ਹੈ, ਮੇਰੇ ਮੰਮੀ ਹੁਣੀ ਉੱਥੋਂ ਕੱਪੜੇ ਫੜ ਕੇ ਲੈ ਜਾਣਗੇ। ਜਦਕਿ ਗੁਲਾਬ ਕੌਰ ਤੋਂ ਤੁਰਿਆ ਨਾ ਗਿਆ। ਉਸ ਦੀ ਨੂੰਹ ਸੰਦੀਪ ਨੇ ਕਿਹਾ ਕਿ ਤੂੰ ਕੱਪੜੇ ਨਹੀਂ ਫੜਾ ਸਕਦੀ? ਉਹ ਕਹਿੰਦੀ, ਮੈਂ ਨਹੀਂ ਤੁਰ ਸਕਦੀ। ਤਾਂ ਸੰਦੀਪ ਨੇ ਇੱਕ ਮੋਟਾ ਜਿਹਾ ਡੰਡਾ ਚੁੱਕਿਆ ਤੇ ਹਾਂਜੀ, ਇਸ ਤੋਂ ਅਗਲਾ ਪਾਰਟ ਆਪਾਂ ਤੁਹਾਡੇ ਲਈ ਕੱਲ੍ਹ ਲੈ ਕੇ ਆਵਾਂਗੇ। ਅੱਜ ਦਾ ਪਾਰਟ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਅੱਜ ਦੀ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਅਗਰ ਤੁਸੀਂ ਕੱਲ੍ਹ ਵਾਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਪਾਰਟ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।